Bhagwant Maan ਸਰਕਾਰ ਦੇ ਵਿੱਚ ਸਭ ਕੁਝ ਠੀਕ ਨਹੀਂ ਲੱਗ ਰਿਹਾ ਅਣਖੀ ਸਾਹਿਬ। ਲੋਕ ਸਭਾ ਚੋਣਾਂ ਦੇ ਵਿੱਚ ਹੋਈ ਹਾਰ ਤੋਂ ਬਾਅਦ ਤੁਸੀਂ ਦੇਖਿਆ ਕਿ ਅਜੇ ਗੁਪਤਾ ਹੋਰਾਂ ਦੀ ਇੱਕ ਵੀਡੀਓ ਵਾਇਰਲ ਹੋਈ, ਜਿਹੜੇ ਕਿ ਅੰਮ੍ਰਿਤਸਰ ਤੋਂ ਵਿਧਾਇਕ ਨੇ Aam Aadmi Party ਦੇ। ਉਹਨਾਂ ਨੇ ਬੜਾ ਕੁਝ ਜਿਹੜਾ ਉਹ ਬੋਲਿਆ, ਬਦਲਾਅ ਦੇ ਬਾਰੇ, ਭ੍ਰਿਸ਼ਟਾਚਾਰ ਦੇ ਬਾਰੇ, ਨਸ਼ੇ ਦੇ ਬਾਰੇ, ਹੋਰ ਬੜਾ ਕੁਝ ਉਹਨਾਂ ਨੇ ਬੋਲਿਆ। ਉਸ ਤੋਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸਮੇਂ-ਸਮੇਂ ਤੇ ਲਗਾਤਾਰ ਆਪਣੀ ਪਾਰਟੀ ਨੂੰ ਮੌਜੂਦਾ ਹਾਲਾਤਾਂ ਤੋਂ ਅਗਾਹ ਕਰਦੇ ਰਹੇ ਆ ਔਰ ਪਤਾ ਲੱਗਿਆ ਕਿ ਹੁਣ ਅੰਦਰ ਖਾਤੇ ਕੁਝ ਹੋਰ ਐਮਐਲਏ, ਵਿਧਾਇਕ ਜਾਂ ਮੰਤਰੀ ਜਿਹੜੇ ਆ ਉਹ ਇਸ ਤਿਆਰੀ ਦੇ ਵਿੱਚ ਹੈ ਕਿ ਇਸੇ ਤਰੀਕੇ ਦੀ ਕੰਮਕਾਜ ਉਹਨਾਂ ਦੇ ਵੱਲੋਂ ਵੀ, ਯਾਨੀ ਬਗਾਵਤ ਵਾਲੀ ਜਾਂ ਕਹਿ ਲਓ ਕਿ ਜੋ ਹਾਲਾਤ ਨੇ ਉਹ ਦਰਸਾਉਣ ਦੇ ਲਈ, ਲੋਕ ਇਹ ਖਿਲਾਫਤ ਕਰਨ ਦੇ ਲਈ ਕਹਿੰਦੇ ਕਿ ਤਿਆਰੀ ਦੇ ਵਿੱਚ ਹੈ। ਹੁਣ ਕੁਝ ਲੋਕ ਤਾਂ ਇਹ ਸੋਚ ਰਹੇ ਆ ਕਿ ਇਹ ਸਥਿਤੀਆਂ ਭਾਂਪ ਗਏ ਆ ਵੀ ਜੇ ਅਸੀਂ ਨਾ ਬੋਲ ਨਹੀਂ ਬੋਲਦੇ ਤਾਂ ਲੋਕਾਂ ਨੇ ਸਾਡਾ ਖਹਿੜਾ ਨਹੀਂ ਛੱਡਣਾ। ਕੁਝ ਲੋਕ ਇਹ ਵੀ ਸੋਚ ਰਹੇ ਆ ਕਿ ਹੋ ਸਕਦਾ ਹੈ ਕਿ ਇਹ ਦਿੱਲੀ ਲੌਬੀ ਦੀ ਤਿਆਰੀ ਹੋਵੇ Bhagwant Maan ਦੇ ਖਿਲਾਫ, ਕਿ Bhagwant Maan ਨੂੰ ਪ੍ਰੈਸ਼ਰਾਈਜ਼ ਜਿਹੜਾ ਕੀਤਾ ਜਾ ਸਕੇ। ਮੈਨੂੰ ਇਹ ਇਸ ਤਰੀਕੇ ਨਾਲ ਲੱਗਦਾ ਕਿ ਸ਼ਾਇਦ ਮੁੱਖ ਮੰਤਰੀ ਦਾ ਨਾਮ ਬਦਲਿਆ ਜਾਵੇ ਅਣਖੀ ਸਾਹਿਬ, ਇਸ ਤਰੀਕੇ ਦੇ ਨਾਲ ਜੇ ਦਿੱਲੀ ਲੌਬੀ ਦੀ ਤਿਆਰੀ ਹੈ, ਜੇ ਵਾਕਈ ਦਿੱਲੀ ਦੀ ਜਿਹੜੀ ਲੌਬੀ ਇਸ ਤਰੀਕੇ ਨਾਲ ਵਿਧਾਇਕਾਂ ਮੰਤਰੀਆਂ ਤੋਂ ਕਰਵਾ ਰਹੀ ਹੈ ਖਿਲਾਫਤ, ਤਾਂ ਮੈਨੂੰ ਲੱਗਦਾ ਕਿ ਸ਼ਾਇਦ ਮੁੱਖ ਮੰਤਰੀ ਭਲਾ ਨਾ ਬਦਲਿਆ ਜਾਵੇ। ਇਹ ਜ਼ਰੂਰ ਹੋ ਸਕਦਾ ਕਿ ਮੁੱਖ ਮੰਤਰੀ ਨੂੰ ਪ੍ਰੈਸ਼ਰਾਈਜ਼ ਕਰਕੇ ਇਸ ਤਰੀਕੇ ਦੇ ਨਾਲ ਇਹ ਦਿਖਾ ਕੇ ਕਿ ਭਾਈ ਐਮਐਲਏ ਵਿਧਾਇਕ ਤੇਰੇ ਉਲਟ ਹੈਗੇ ਆ, ਫਿਰ ਵੀ ਅਸੀਂ ਤੈਨੂੰ ਮੁੱਖ ਮੰਤਰੀ ਰੱਖਿਆ, ਔਰ ਇਸੇ ਤਰੀਕੇ ਦੇ ਨਾਲ Bhagwant Maan ਨੂੰ ਪ੍ਰੈਸ਼ਰਾਈਜ਼ ਕਰਕੇ ਚਲਾਇਆ ਜਾਵੇ ਅਗਲੇ ਦੋ ਢਾਈ ਸਾਲ, ਇਸ ਦੀ ਤਿਆਰੀ ਦੇ ਵਿੱਚ ਦਿੱਲੀ ਲੌਬੀ ਹੈਗੀ ਹੈ। ਕਿਉਂਕਿ Bhagwant Maan ਥੋੜ੍ਹੀ ਜਿਹੀ ਆਪਣੇ ਤੌਰ ਤੌਰ ਤਰੀਕੇ ਨਾਲ ਅੱਖਾਂ ਦਿਖਾਉਣ ਦੀ ਕੋਸ਼ਿਸ਼ ਦੇ ਵਿੱਚ ਸੀ, ਪਰ ਓਨੇ ਤਾਕਤਵਰ Bhagwant Maan ਨੇ ਵੀ ਨਹੀਂ ਨੇ, ਪਰ ਦਿੱਲੀ ਲੌਬੀ ਕਿਤੇ ਨਾ ਕਿਤੇ ਸਮਝ ਗਈ। ਔਰ ਮੈਨੂੰ ਲੱਗਦਾ ਕਿ ਸ਼ਾਇਦ ਮੁੱਖ ਮੰਤਰੀ ਦੇ ਅਹੁਦੇ ਤੋਂ ਤਾਂ ਭਲਾ ਨਾ ਲਾਹੇ ਜਾਣ, ਪਰ ਪ੍ਰੈਸ਼ਰਾਈਜ਼ ਜ਼ਰੂਰ ਕੀਤਾ ਜਾਊਗਾ Bhagwant Maan.
ਅਹ ਸੁਖਮਨ ਜੀ, ਤੁਹਾਡੀ ਗੱਲ ਨੂੰ ਇਸ ਗੱਲ ਤੋਂ ਬਲ ਜਿਹੜਾ ਬਿਲਕੁਲ ਠੀਕ ਲੱਭ ਮਿਲਦਾ, ਕਿਉਂਕਿ Bhagwant Maan ਤੋਂ ਇਲਾਵਾ ਪਾਰਟੀ ਦੇ ਵਿੱਚ ਕੋਈ ਦੂਜਾ ਚਿਹਰਾ ਹੈ ਨਹੀਂ ਕਿ ਜਿਹੜਾ ਉਹਨਾਂ ਦੇ ਕੱਦ ਦਾ ਹੋਵੇ। ਤਾਂ ਬਿਲਕੁਲ ਠੀਕ ਲੱਗਦਾ ਤੁਹਾਡੀ ਗੱਲ ਕਿ ਮੁੱਖ ਮੰਤਰੀ ਤਾਂ ਭਾਵੇਂ ਨਾ ਬਦਲਿਆ ਜਾਵੇ, ਪਰ ਹਾਂ ਪ੍ਰੈਸ਼ਰ ਜਿਹੜਾ ਉਹਨਾਂ ਤੇ ਜ਼ਰੂਰ ਰੱਖਿਆ ਜਾਵੇ। ਉਹੋ ਜਿਹਾ ਪ੍ਰੈਸ਼ਰ ਹੀ ਕਿ ਜਦੋਂ Bhagwant Maan ਨੂੰ ਮੁੱਖ ਮੰਤਰੀ ਦੇ ਰੂਪ ਦੇ ਵਿੱਚ ਅਰਵਿੰਦ ਕੇਜਰੀਵਾਲ ਜਾਂ ਦਿੱਲੀ ਲੌਬੀ ਨੇ ਉਹਨਾਂ ਦਾ ਨਾਮ ਨਹੀਂ ਸੀ ਐਲਾਨਿਆ, ਤਾਂ ਉਸ ਵਕਤ Bhagwant Maan ਹੁਣੀ ਘਰ ਬੈਠ ਗਏ ਸੀ। ਤਾਂ ਇੱਕ ਕਿਸਮ ਦਾ ਪ੍ਰੈਸ਼ਰ ਜਿਹੜਾ ਸੀ ਉਹਨਾਂ ਨੇ ਅਰਵਿੰਦ ਕੇਜਰੀਵਾਲ ਦੇ ਉੱਤੇ ਪਾਇਆ ਤੇ ਜਿਹਦੀ ਸੂਰਤ ਵਿੱਚ ਉਹ ਆਏ ਤੇ ਫਿਰ ਉਹਨਾਂ ਦਾ ਨਾਮ ਡਿਕਲੇਅਰ ਕੀਤਾ। ਇਹ ਤੁਹਾਡੀ ਗੱਲ ਬਿਲਕੁਲ ਠੀਕ ਲੱਗਦੀ ਹੈ ਕਿ ਸ਼ਾਇਦ ਇਹੋ ਹੀ ਹੋਵੇ ਕਿ ਆਉਂਦੇ ਭਵਿੱਖ ਵਿੱਚ ਕਿ ਜਿਹੜੇ ਪਰ ਨੇ ਮੰਤਰੀ ਸਾਹਿਬ, ਮੁੱਖ ਮੰਤਰੀ ਸਾਹਿਬ ਦੇ, ਉਹ ਥੋੜ੍ਹੇ ਜਿਹੇ ਘੱਟ ਦਿੱਤੇ ਜਾਣ ਤੇ ਪ੍ਰੈਸ਼ਰਾਈਜ਼ ਰੱਖਿਆ ਜਾਵੇ ਦਬਾਅ ਦੇ ਤਹਿਤ। ਹੁਣ ਸਿੱਧੂ ਸਾਹਿਬ, ਤੁਸੀਂ ਗੱਲ ਕੀਤੀ ਜੇ ਅਜੇ ਗੁਪਤਾ ਦੀ, ਗੱਲ ਕੀਤੀ ਆ ਕੰਵਰ ਵਿਜੇ ਪ੍ਰਤਾਪ ਸਿੰਘ ਦੀ, ਠੀਕ ਆ ਉਹ ਪਾਰਟੀ ਦੇ ਵਿਧਾਇਕ ਨੇ। ਅਜੇ ਗੁਪਤਾ ਦੀ ਜਿਹੜੀ ਵੀਡੀਓ ਆ ਬੜੀ ਚਰਚਾ ਤਾਂ ਸਾਰੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਉਹ ਚਲਾ ਰਹੇ ਨੇ।
ਉਹਨਾਂ ਦੀ ਗੱਲ ਛੱਡ ਵੀ ਦਈਏ ਸੁਖਵਿੰਦਰ ਜੀ, ਤੇ ਜਿਹੜੀ ਜ਼ਮੀਨੀ ਹਕੀਕਤ ਆ ਉਹ ਉਹਨਾਂ ਜੋ ਕੁਝ ਬਿਆਨ ਕੀਤਾ, ਚਾਹੇ ਕੰਵਰ ਵਿਜੇ ਪ੍ਰਤਾਪ ਸਿੰਘ ਨੇ ਕੀਤਾ ਤੇ ਚਾਹੇ ਅਜੇ ਗੁਪਤਾ ਨੇ ਕੀਤਾ, ਜ਼ਮੀਨੀ ਹਕੀਕਤ ਸੁਖਵਿੰਦਰ ਜੀ ਉਸ ਤੋਂ ਵੀ ਕਿਤੇ ਵੱਧ ਜਿਹੜੀ ਖਰਾਬ ਹੈਗੀ ਆ। ਕਿਸੇ ਵੀ ਦਫ਼ਤਰ 'ਚ ਚੱਲ ਜਾਓ, ਕਿਤੇ ਵੀ ਚੱਲ ਜਾਓ, ਕੰਮ ਤੁਹਾਡੇ ਨਹੀਂ ਜੇ ਹੁੰਦੇ, ਇਹ ਗੱਲ ਕਲੀਅਰ ਆ। ਜਿਹੜਾ ਕੰਮ ਕਿਸੇ ਪੈਸੇ ਥੋੜੇ 'ਚ ਹੁੰਦਾ ਉਹ ਅੱਜਕੱਲ੍ਹ ਡਬਲ ਰੇਟ ਹੋ ਜਾਂਦਾ ਕਿ ਜਦੋਂ ਤੁਸੀਂ ਕਿਸੇ ਵਿਧਾਇਕ ਦੀ ਜਾਂ ਗੱਲਬਾਤ ਕਰਦੇ। ਦੂਜੇ ਪਾਸੇ ਅਫਸਰਸ਼ਾਹੀ ਜਿਹੜੀ ਆ ਪੂਰਨ ਤੌਰ ਤੇ ਮੁਨਕਰ ਜਿਹੜੀ ਆ ਇਹਨਾਂ ਤੋਂ ਹੋ ਚੁੱਕੀ ਹੈ। ਕਿਸੇ ਵੀ ਵਿਧਾਇਕ ਦਾ ਉਹ ਫੋਨ ਸੁਣਨਾ ਪਸੰਦ ਨਹੀਂ ਕਰਦੇ, ਤੇ ਸ਼ਾਇਦ ਇਸ ਦਾ ਕਾਰਨ ਇਹੋ ਹੀ ਹੈ ਕਿ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ Bhagwant Maan ਦੀ ਅਫਸਰਸ਼ਾਹੀ ਨਾਲ ਹਮੇਸ਼ਾ ਖਿੱਚੋਤਾਣ ਚੱਲਦੀ ਰਹੀ ਹੈ, ਦਬਕਾਬਾਜ਼ੀ ਚੱਲਦੀ ਰਹੀ ਹੈ। ਇੱਕ ਕਾਰਨ ਇਹ ਵੀ ਹੈ ਕਿ ਅਫਸਰਸ਼ਾਹੀ ਜਿਹੜੀ ਆ ਉਹ ਨਾਰਾਜ਼ ਆ ਤੇ ਉਹਨਾਂ ਦੇ ਕੰਮ ਜਿਹੜੇ ਆ ਵਿਧਾਇਕਾਂ ਦੇ ਵੀ ਨਹੀਂ ਹੋ ਰਹੇ, ਤੇ ਜਿਸ ਦਾ ਪ੍ਰਭਾਵ ਜਾਂ ਜਿਸ ਦਾ ਇਜ਼ਵਾਨਾ ਲੋਕਾਂ ਨੂੰ ਭੁਗਤਣਾ ਪੈ ਰਿਹਾ ਤੇ ਲੋਕ ਇਸ ਤੋਂ ਦੂਰ ਜਾ ਰਹੇ। ਤੇ ਜਦੋਂ ਸੁਖਵਿੰਦਰ ਜੀ ਇਹੋ ਜਿਹੀਆਂ ਗੱਲਾਂ ਹੋਣ, ਕਿਤੇ ਨਾ ਕਿਤੇ ਜਿਹੜੀ ਕੀਮਤ ਆ ਉਹ ਪਰਿਵਾਰ ਦੇ ਮੁਖੀ ਨੂੰ ਅਦਾ ਕਰਨੀ ਪੈਂਦੀ ਤੇ ਜ਼ਿੰਮੇਵਾਰੀ ਪਰਿਵਾਰ ਦੇ ਮੁਖੀ ਦੀ। ਤਾਂ ਇਸ ਵੇਲੇ Bhagwant Maan ਹੁਣੀ ਜੇਕਰ ਤਿੰਨ ਕਰੋੜ ਲੋਕਾਂ ਦੇ ਕਸਟੋਡੀਅਨ ਹਨ ਤੇ Aam Aadmi Party ਦੇ ਉਹ ਮੁੱਖ ਮੰਤਰੀ ਨੇ, ਤਾਂ ਜ਼ਿੰਮੇਵਾਰੀ ਫਿਰ ਪੰਜਾਬ 'ਚ ਉਹਦੀ ਬਣਦੀ ਹੈ, ਚਾਹੇ ਉਹ ਭ੍ਰਿਸ਼ਟਾਚਾਰ ਦੇ ਕੰਟੈਂਟ ਦੇ ਵਿੱਚ ਹੋਵੇ, ਚਾਹੇ ਨਸ਼ਿਆਂ ਦੀ ਵਿਕਰੀ ਦੇ ਸੰਬੰਧ ਵਿੱਚ ਹੋਵੇ ਤੇ ਚਾਹੇ ਹੋਰ ਤਰੀਕੇ ਦੇ ਮੁੱਦਿਆਂ ਦੀ ਹੋਵੇ, ਉੱਥੇ ਪੂਰਨ ਤੌਰ ਤੇ ਜ਼ਿੰਮੇਵਾਰੀ ਜਿਹੜੀ ਆ Bhagwant Maan ਉਹਨਾਂ ਦੀ ਬਣਦੀ ਹੈ। ਤਾਂ ਉਸ ਜ਼ਿੰਮੇਵਾਰੀ ਨੂੰ ਪੂਰਨ ਤੌਰ ਤੇ ਉਹ ਨਿਭਾਉਣ ਦੇ ਵਿੱਚ ਅਸਫਲ ਰਹੇ ਆ, ਜਿਸ ਦਾ ਤਸਵੀਰ ਜਿਹੜੀ ਆ ਤੁਸੀਂ ਇਹਨਾਂ ਲੋਕ ਸਭਾ ਦੀਆਂ ਚੋਣਾਂ ਵਿੱਚ ਵੇਖ ਸਕਦੇ ਜੇ ਕਿ ਤੇਰਾਂ ਜ਼ੀਰੋ ਦੀ ਗੱਲ ਕਰਨ ਵਾਲਾ ਬੰਦਾ ਸਿਰਫ ਤਿੰਨ ਸੀਟਾਂ ਤੇ ਅੱਪੜ ਗਿਆ, Aam Aadmi Party ਉੱਥੇ ਅੱਪੜ ਗਈ ਤੇ ਮੁੱਖ ਮੰਤਰੀ ਸਾਹਿਬ ਦਾ ਅਜੇ ਤੱਕ ਇੱਕ ਬਿਆਨ ਜਿਹੜਾ ਉਸ ਸੰਦਰਭ 'ਚ ਨਹੀਂ ਆਇਆ। ਹਾਲਾਂਕਿ ਝੂਠੀਆਂ ਖੁਸ਼ੀਆਂ ਕਰੀ ਜਾਂਦੇ ਆ, ਪਰ ਅੰਦਰੋਂ ਅੰਦਰੀ ਉਹ ਵੀ ਪੂਰਨ ਤੌਰ ਤੇ ਹਿੱਲ ਜਿਹੜੇ ਚੁੱਕੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਫਿਰ ਦਿੱਲੀ ਲੌਬੀ ਕਿ ਜਿਹੜੀ ਪੂਰਨ ਤੌਰ ਤੇ ਪੰਜਾਬ ਤੇ ਟੇਕ ਰੱਖ ਕੇ ਬੈਠੀ ਸੀ ਕਿ ਪੰਜਾਬ ਦੇ ਵਿੱਚੋਂ ਅਸੀਂ ਤੇਰਾਂ ਦੇ ਤੇਰਾਂ ਐਮਪੀ ਲੈ ਜਾਣੇ ਆ, ਤੇ ਜਦੋਂ ਉਹਦੇ ਉਲਟ ਤਿੰਨ ਜਾਣਗੇ ਤਾਂ ਫਿਰ ਦਿੱਲੀ ਲੌਬੀ ਨੇ ਤਾਂ ਫਿਰ ਸਰਗਰਮ ਜਿਹੜਾ ਉਹ ਹੋਣਾ ਹੀ ਹੋਣਾ। ਤੇ ਇਹ ਸਰਗਰਮੀ ਸੁਖਵਿੰਦਰ ਜੀ ਪ੍ਰਤੱਖ ਰੂਪ ਦੇ ਵਿੱਚ ਓਨਾ ਚਿਰ ਤੱਕ ਸਾਹਮਣੇ ਨਹੀਂ ਆਉਣੀ ਜਿੰਨਾ ਚਿਰ ਤੱਕ arvind kejriwal ਜੇਲ੍ਹ ਤੋਂ ਬਾਹਰ ਨਹੀਂ ਆਉਂਦਾ। ਜਿਸ ਦਿਨ arvind kejriwal ਜੇਲ੍ਹ ਤੋਂ ਬਾਹਰ ਆਵੇਗਾ, ਤੁਸੀਂ ਦੇਖਿਓ ਕਿ ਉਸ ਦਿਨ ਪੰਜਾਬ ਦੀ ਸਿਆਸਤ ਦੇ ਵਿੱਚ ਜ਼ਰੂਰ ਧਮਾਕੇ ਜਿਹੜੇ ਹੋਣਗੇ, ਕਿਉਂਕਿ ਇੱਕ ਲੌਬੀ ਵਿਧਾਇਕਾਂ ਦੀ ਅਜਿਹੀ ਆ ਜਿਹੜੀ ਦਿੱਲੀ ਸਿਰਫ ਸਿੱਧੀ ਰਿਪੋਰਟ ਕਰਦੀ ਹੈ, ਤੇ ਸ਼ਾਇਦ ਉਹ ਇਸੇ ਆਸ ਦੇ ਵਿੱਚ ਜਾਂ ਇਸੇ ਅਸੀਂ ਕਹਿ ਸਕਦੇ ਮੌਕੇ ਦੀ ਤਲਾਸ਼ ਦੇ ਵਿੱਚ ਨੇ ਕਿ arvind kejriwal ਹੁਣੀ ਬਾਹਰ ਆਉਣ ਤੋਂ ਉਹਨਾਂ ਨਾਲ ਇੱਕ ਬਕਾਇਦਾ ਤੌਰ ਤੇ ਮੀਟਿੰਗ ਜਿਹੜੀ ਆ ਉਹ ਕੀਤੀ ਜਾਵੇ ਤੇ ਇਹਨਾਂ ਹਾਲਾਤਾਂ ਤੋਂ ਜਾਣੂ ਕਰਵਾਇਆ ਜਾਵੇ ਕਿ ਕਿਸ ਤਰੀਕੇ ਨਾਲ Aam Aadmi Party ਆਪਣੇ ਨਿਸ਼ਾਨਿਆਂ ਤੋਂ ਥਿੜਕਦੀ ਪਈ ਹੈ ਤੇ ਕਿਸ ਤਰੀਕੇ ਨਾਲ ਉਹ ਬੈਕਫੁੱਟ ਤੇ ਜਾ ਰਹੀ ਹੈ। ਹੁਣ ਇਹ ਵੇਖਣਾ ਆ ਕਿ ਇਹ ਜਿਹੜਾ ਡਰਾਬੈਕ ਆਇਆ, ਜਿਹੜਾ ਇਹਦੇ ਵਿੱਚ ਜੋ ਵੀ Aam Aadmi Party ਦੇ ਵਿੱਚ ਜਿਹੜੀਆਂ ਸਥਿਤੀਆਂ ਨੇ, ਇਹਨਾਂ ਨੂੰ Bhagwant Maan ਹੁਣੀ ਕਿਸ ਤਰੀਕੇ ਨਾਲ ਨਜਿੱਠਦੇ ਆ, ਕਿਉਂਕਿ ਗੱਲ ਹੁਣ ਦੋ ਵਿਧਾਇਕਾਂ ਦੀ ਚੱਲੀ ਆ। ਇੱਕ ਪਾਸੇ ਕੰਵਰ ਵਿਜੇ ਪ੍ਰਤਾਪ ਤਾਂ ਸਟਾਰਟ ਤੇ ਹੀ ਸ਼ੁਰੂ ਹੋ ਗਈ ਸੀ, ਹੁਣ ਅਜੇ ਗੁਪਤਾ ਨੇ ਗੱਲ ਕੀਤੀ ਹੈ। ਅਗਲੇ ਦਿਨਾਂ 'ਚ ਵੇਖੋ ਕਿ ਕਿਹੜੇ ਹੋਰ ਵਿਧਾਇਕ ਨੇ, ਤਾਂ ਖਾਸ ਤੌਰ ਤੇ ਉਹੀ ਵਿਧਾਇਕ ਹੋਣਗੇ ਜਿਹੜੇ ਬੀਤੇ ਲੰਮੇ ਸਮੇਂ ਤੋਂ ਜਿਨ੍ਹਾਂ ਨੂੰ ਸਾਈਡਲਾਈਨ ਕੀਤਾ ਜਾਂ ਬੈਕਫੁੱਟ ਤੇ ਸੁੱਟਿਆ। ਤਾਂ ਇਹਦੇ ਵਿੱਚ ਪਾਰਟੀ ਦੇ ਵਿੱਚ ਜਿਹੜੀ ਲੋਕਤੰਤਰ ਵਾਲੀ ਗੱਲ ਤਾਂ ਸਿੱਧੂ ਸਾਹਿਬ ਉਹ ਹੈ ਨਹੀਂ। ਜੇਕਰ ਦੇਵਮਾਨ ਕੋਈ ਗੱਲ ਕਰਦਾ ਤਾਂ ਉਸ ਨੂੰ ਪੂਰਨ ਤੌਰ ਤੇ ਨਕਾਰ ਦਿੱਤਾ ਜਾਂਦਾ, ਅਫਸਰਸ਼ਾਹੀ ਨੂੰ ਕਹਿ ਦਿੱਤਾ ਜਾਂਦਾ ਕਿ ਉਹਦਾ ਫੋਨ ਤੱਕ ਨਹੀਂ ਚੁੱਕਣਾ। ਸੋ ਅਜਿਹਾ ਆਕਰੋਸ਼, ਅਜਿਹਾ ਅਸੰਤੋਸ਼ ਮੁੱਖ ਮੰਤਰੀ ਦੇ ਪ੍ਰਤੀ ਵਿਧਾਇਕਾਂ ਦੇ ਵਿੱਚ ਹੈਗਾ, ਤਾਂ ਉਹ ਲਾਵਾ ਬਣ ਕੇ ਕਿਸੇ ਸਮੇਂ ਵੀ ਫੁੱਟ ਸਕਦਾ। ਹਾਂ, ਫੁੱਟੇਗਾ ਉਦੋਂ ਜਦੋਂ arvind kejriwal ਹੁਣੀ ਬਾਹਰ ਆਉਣਗੇ। ਇਹ ਗੱਲ ਕਹਿ ਸਕਨੇ ਆ ਕਿ ਆਉਂਦੇ ਦਿਨ Bhagwant Maan ਹੋਣਾਂ ਵਾਸਤੇ ਕਾਫੀ ਮੁਸ਼ਕਲਾਂ ਭਰੇ ਜਿਹੜੇ ਆ ਹੋ ਸਕਦੇ।